ਗੁਰੂ ਦੀ ਬਖਸ਼ਿਸ਼ ਕਦੋਂ ਅਤੇ ਕਿਵੇਂ ਵਰਸ ਜਾਵੇ, ਇਹ ਕਿਸੇ ਨੂੰ ਪਤਾ ਨਹੀਂ ਹੁੰਦਾ। ਇਹ ਇੱਕ ਐਸੀ ਨੌਜਵਾਨ ਦੀ ਸੱਚੀ ਹੱਡਬੀਤੀ ਹੈ ਜਿਸ ਨੂੰ ਦੁਨੀਆ ਨੇ ਠੁਕਰਾਇਆ, ਪਰ ਗੁਰੂ ਨੇ ਗਲੇ ਲਾਇਆ। ਜਿਸ ਦੇ ਕੋਲ ਕਮਾਈ ਦਾ ਕੋਈ ਵਸੀਲਾ ਨਹੀਂ ਸੀ, ਪਰ ਉਸਨੇ ਹੌਸਲਾ ਨਾ ਛੱਡਿਆ। ਉਸਨੇ ਦਰ ਤੱਕਿਆ ਸ਼੍ਰੀ ਹਰਿਮੰਦਰ ਸਾਹਿਬ ਜੀ ਦਾ, ਅਰਦਾਸ ਕੀਤੀ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰ ਤੇ, ਤੇ ਸਹਾਰਾ ਮੰਗਿਆ ਧੰਨ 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 Baba Deep Singh ji ਮਹਾਰਾਜ ਦੇ ਕੋਲੋਂ। ਫਿਰ ਵੇਖੋ ਕਿਵੇਂ ਸੱਚੀ ਅਰਦਾਸ ਨੇ ਕਿਸਮਤ ਦਾ ਰੁਖ ਹੀ ਮੋੜ ਦਿੱਤਾ। ਇਹ ਇੱਕ ਨੌਜਵਾਨ ਦੀ ਕਹਾਣੀ ਹੈ ਜਿਸ ਨੂੰ ਉਹਦੇ ਜੰਮਣ ਵਾਲੇ ਮਾਤਾ-ਪਿਤਾ ਨੇ ਵੀ ਕੁਛ ਨਾ ਦਿੱਤਾ। ਆਪਣੇ ਕਹਿਣ ਵਾਲੇ ਭੈਣ, ਭਰਾ, ਦੋਸਤ, ਮਿੱਤਰ ਸਭ ਸਾਥ ਛੱਡ ਗਏ ਤੇ ਉਹਦੇ ਘਰ ਵਿੱਚ ਗੁਜ਼ਾਰਾ ਹੋਣਾ ਵੀ ਮੁਸ਼ਕਿਲ ਹੋ ਗਿਆ। ਇਹ ਨੌਜਵਾਨ ਵਿਚਾਰਾ ਆਪਣੇ ਸਰੀਰ ਕਰਕੇ ਵੀ ਕੁਝ ਠੀਕ ਨਹੀਂ ਸੀ ਰਹਿੰਦਾ, ਜਿਸ ਕਰਕੇ ਉਹ ਵਿਚਾਰਾ ਕਿਤੇ ਦਿਹਾੜੀ ਵੀ ਨਹੀਂ ਸੀ ਲਗਾ ਸਕਦਾ, ਕੋਈ ਹੱਡ ਤੋੜ ਕੰਮ ਵੀ ਨਹੀਂ ਸੀ ਕਰ ਸਕਦਾ। ਪਰ ਹੁਣ ਘਰ ਦਾ ਗੁਜ਼ਾਰਾ ਕਰਨਾ ਵੀ ਔਖਾ ਹੋ ਗਿਆ ਸੀ, ਕਿਉਂਕਿ ਗੁਜ਼ਾਰਾ ਕਰਨ ਲਈ ਖਰਚਾ ਰੋਜ਼ ਹੀ ਚਾਹੀਦਾ ਸੀ, ਮਾਇਆ ਵੀ ਰੋਜ਼ ਹੀ ਚਾਹੀਦੀ ਸੀ, ਕਿਉਂਕਿ ਮਹਿੰਗਾਈ ਦਾ ਜ਼ਮਾਨਾ ਹੈ। ਅੱਜ ਕੱਲ੍ਹ ਪੈਸਿਆਂ ਨਾਲ ਬਣਦਾ ਹੀ ਕੀ ਹੈ, ਕਿਉਂਕਿ ਸਾਰਾ ਕੁਝ ਤੇ ਮੁੱਲ ਦਾ ਹੈ। ਤਾਂ ਫਿਰ ਉਹ ਨੌਜਵਾਨ ਗੁਜ਼ਾਰਾ ਕਿਵੇਂ ਕਰਦਾ? ਇੱਕ ਦਿਨ ਉਹ ਵਿਹਲਾ ਹੀ ਆਪਣੇ ਘਰ ਵਿੱਚ ਬੈਠਾ ਸੀ। ਉਸਦੇ ਮਨ ਵਿੱਚ ਆਇਆ ਕਿ ਮੈਂ ਐਦਾਂ ਕਰਦਾ ਹਾਂ, ਮੈਂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਘਰ ਜਾਂਦਾ ਹਾਂ ਤੇ ਉੱਥੇ ਖੜਾ ਹੋ ਕੇ ਰੁਮਾਲ ਵੇਚ ਲਿਆ ਕਰਾਂਗਾ। ਜੇਕਰ ਮੈਂ ਇਹ ਕੰਮ ਕਰਾਂਗਾ ਰੁਮਾਲ ਵੇਚਣ ਦਾ, ਸਵੇਰੇ 8 ਵਜੇ ਵੇਚਣੇ ਸ਼ੁਰੂ ਕਰਾਂਗਾ, ਰਾਤ ਨੂੰ ਘਰ ਆ ਜਾਇਆ ਕਰਾਂਗਾ, ਕੁਝ ਨਾ ਕੁਝ ਤਾਂ ਕਮਾਈ ਹੋਵੇਗੀ ਹੀ, ਤੇ ਫਿਰ ਜਿਹੜੀ ਉਹ ਕਮਾਈ ਹੋਵੇਗੀ ਉਸ ਦੇ ਨਾਲ ਮੈਂ ਆਪਣੇ ਘਰ ਦਾ ਗੁਜ਼ਾਰਾ ਕਰ ਸਕਾਂਗਾ। ਕਹਿੰਦੇ ਹਨ ਕਿ ਇਸ ਲੜਕੇ ਨੇ ਬਹੁਤ ਸਾਰੇ ਰੁਮਾਲ ਖਰੀਦ ਲਏ ਤੇ ਉੱਥੇ ਆਪਣਾ ਕੰਮ ਰੁਮਾਲ ਵੇਚਣ ਦਾ ਸ਼ੁਰੂ ਕਰ ਦਿੱਤਾ। ਧੰਨ ਧੰਨ Baba Deep Singh ji ਦੇ ਅਸਥਾਨ ਤੇ ਸ਼ਾਮੀ ਹਾਜ਼ਰੀ ਜ਼ਰੂਰ ਭਰਦਾ ਤੇ ਰਾਤ ਦੇ ਸਮੇਂ ਘਰ ਚਲਿਆ ਜਾਂਦਾ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ, nitnem ਕਰਕੇ, ਤਿਆਰ ਹੋ ਕੇ ਕਿਸੇ ਨਾ ਕਿਸੇ ਕੋਲੋਂ ਲਿਫਟ ਮੰਗ ਕੇ ਹਰਿਮੰਦਰ ਸਾਹਿਬ ਪਹੁੰਚ ਹੀ ਜਾਂਦਾ, ਕਿਉਂਕਿ ਕਹਿੰਦੇ ਹਨ ਕਿ ਢਿੱਡ ਬਦਲੇ ਸਭ ਕੁਝ ਕਰਨਾ ਪੈਂਦਾ ਹੈ। ਇਸ ਕੋਲ ਇੰਨੇ ਪੈਸੇ ਨਹੀਂ ਸਨ ਕਿ ਇਹ ਕਿਰਾਇਆ ਖਰਚ ਕੇ ਪਹੁੰਚਦਾ। ਇਸ ਤਰ੍ਹਾਂ ਵਿਚਾਰਾ ਰੋਜ਼ ਪਹੁੰਚ ਹੀ ਜਾਂਦਾ ਸੀ। ਉੱਥੇ ਉਸਨੇ ਸਾਰਾ ਦਿਨ ਰੁਮਾਲ ਵੇਚਣੇ। ਜਦ ਸ਼ਾਮ ਨੂੰ ਇਸਨੇ ਵਾਪਸ ਆਉਣਾ, ਪਹਿਲਾਂ ਇਸਨੇ ਹਰਿਮੰਦਰ ਸਾਹਿਬ ਅੰਦਰ ਜਾ ਕੇ ਮੱਥਾ ਟੇਕਣਾ ਤੇ ਫਿਰ ਧੰਨ ਧੰਨ Baba Deep Singh ji ਦੇ ਅਸਥਾਨ ਤੇ ਵੀ ਆ ਕੇ ਜ਼ਰੂਰ ਹਾਜ਼ਰੀ ਲਗਵਾਉਣੀ। ਫਿਰ ਉਸਨੇ ਘਰ ਵਾਪਸ ਜਾਣਾ। ਉਹ ਦੱਸਦਾ ਹੈ ਕਿ ਕਾਫੀ ਸਮਾਂ ਮੇਰਾ ਇੱਦਾਂ ਹੀ ਬੀਤਦਾ ਗਿਆ। ਕਹਿੰਦਾ ਹੈ ਕਿ ਇੱਕ ਦਿਨ ਇਹੋ ਜਿਹੀ ਖੇਡ ਵਰਤੀ ਕਿ ਮੈਂ ਰੁਮਾਲ ਵੇਚ ਰਿਹਾ ਸੀ। ਇੱਕ ਵਿਦੇਸ਼ੀ ਪਰਿਵਾਰ ਬਾਹਰਲੇ ਮੁਲਕੋਂ ਆਇਆ ਸੀ। ਉਹਨਾਂ ਦੇ ਵਿੱਚੋਂ ਕਈ ਸਿਰ ਤੋਂ ਮੋਨੇ ਸਨ ਤੇ ਮੈਂ ਅੱਗੇ ਹੋਇਆ ਤੇ ਮੈਂ ਉਹਨਾਂ ਨੂੰ ਕਿਹਾ ਕਿ ਵੀਰ ਜੀ, ਇਹ ਰੁਮਾਲ ਲੈ ਲਵੋ ਤੇ ਆਪਣਾ ਸਿਰ ਢੱਕ ਲਵੋ। ਤੇ ਉਹਨਾਂ ਨੇ ਮੇਰੇ ਕੋਲੋਂ 15 ਰੁਮਾਲ ਮੰਗ ਲਏ ਤੇ ਮੈਂ 15 ਦੇ 15 ਰੁਮਾਲ ਹੀ ਉਹਨਾਂ ਨੂੰ ਦੇ ਦਿੱਤੇ। ਜਦੋਂ ਉਹਨਾਂ ਨੇ ਖਰੀਦੇ ਤਾਂ ਉਹਨਾਂ ਨੇ ਮੈਨੂੰ ਕਿਹਾ, ਵਿਚ ਮਨੀ, ਭਾਵ ਕਿੰਨੇ ਪੈਸੇ? ਤੇ ਇਸ ਨੌਜਵਾਨ ਨੇ ਕਿਹਾ ਕਿ ਤੁਸੀਂ ਜਿੰਨੇ ਮਰਜ਼ੀ ਦੇ ਦੇਵੋ, ਇਹ ਗੁਰੂ ਰਾਮਦਾਸ ਜੀ ਦਾ ਘਰ ਹੈ, ਮੈਂ ਤਾਂ ਸ਼੍ਰੀ ਗੁਰੂ ਰਾਮਦਾਸ ਜੀ ਕੋਲੋਂ ਮੰਗਦਾ ਹਾਂ। ਤਾਂ ਉਹਨਾਂ ਨੇ ਦੁਬਾਰਾ ਪੁੱਛਿਆ ਕਿ ਕਿੰਨੇ ਪੈਸੇ? ਇਸ ਨੌਜਵਾਨ ਨੇ ਕਿਹਾ, ਮੈਂ ਕੁਝ ਨਹੀਂ ਕਹਿਣਾ, ਤੁਸੀਂ ਜਿੰਨੇ ਦੇਣੇ ਹਨ ਦੇ ਦਿਓ। ਫਿਰ ਉਹ ਦੱਸਦਾ ਹੈ ਕਿ ਪਰਮਾਤਮਾ ਦੀ ਕਿਰਪਾ ਹੋਈ ਤੇ ਉਹ ਆਪ ਉਹਨਾਂ ਦੇ ਅੰਦਰ ਸਹਾਈ ਹੋਏ। ਉਹਨਾਂ ਨੇ ਆਪਣੇ ਪਰਸ ਵਿੱਚੋਂ ਪੈਸੇ ਕੱਢੇ ਤੇ ਮੈਨੂੰ ਦੇ ਦਿੱਤੇ ਤੇ ਚਲੇ ਗਏ। ਤੇ ਮੈਂ ਉਹਨਾਂ ਦੇ ਜਾਣ ਤੋਂ ਬਾਅਦ ਦੇਖਿਆ, ਉਹ ਪੈਸੇ ਜਿਹੜੇ ਸੀ ਉਹ 8000 ਰੁਪਏ ਸੀ। ਮੈਂ ਉਹਨਾਂ ਨੂੰ ਲੱਭਣ ਦੀ ਬੜੀ ਕੋਸ਼ਿਸ਼ ਕੀਤੀ ਕਿ ਮੈਂ ਵੇਖਦਾ ਹਾਂ ਕਿ ਤੁਸੀਂ ਮੈਨੂੰ 15 ਰੁਮਾਲਾਂ ਦੇ ਬਦਲੇ ਇੰਨੇ ਪੈਸੇ ਦੇ ਦਿੱਤੇ ਹਨ, ਪਰ ਉਹ ਮੈਨੂੰ ਕਿਤੇ ਨਾ ਦਿਖੇ। ਮੈਂ ਕਾਫੀ ਦੇਰ ਤੱਕ ਉਹਨਾਂ ਨੂੰ ਲੱਭਦਾ ਰਿਹਾ, ਪਰ ਉਹ ਮੈਨੂੰ ਕਿਤੇ ਨਾ ਮਿਲੇ। ਮੈਂ ਤਾਂ 15 ਹੀ ਰੁਮਾਲ ਵੇਚੇ ਸੀ ਤੇ ਉਹ ਉਸ ਦੇ ਬਦਲੇ ਮੈਨੂੰ 8000 ਰੁਪਏ ਦੇ ਕੇ ਚਲੇ ਗਏ। ਮਨ ਬੜਾ ਖੁਸ਼ ਹੋਇਆ ਕਿ ਅੱਜ ਬੱਚਿਆਂ ਨੂੰ ਚੰਗੀ ਰੋਟੀ ਖਵਾਵਾਂਗਾ ਤੇ ਘਰ ਦੀਆਂ ਕੁਝ ਲੋੜ ਦੀਆਂ ਚੀਜ਼ਾਂ ਵੀ ਲੈ ਕੇ ਜਾਵਾਂਗਾ ਤੇ ਮੇਰੇ ਬੱਚੇ ਵੀ ਅੱਜ ਖੁਸ਼ ਹੋ ਜਾਣਗੇ। ਕਹਿੰਦਾ ਹੈ, ਜਦੋਂ ਮੈਂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਘਰੋਂ ਜਦ ਮੈਂ ਵਾਪਸ ਆਉਣ ਲੱਗਾ, ਧੰਨ ਧੰਨ Baba Deep ਸਿੰਘ ਜੀ ਦੇ ਅਸਥਾਨ ਤੇ ਕਹਿੰਦਾ ਹੈ ਕਿ ਮੈਂ ਗਿਆ ਤੇ ਮੈਂ ਉੱਥੇ ਮੱਥਾ ਟੇਕਿਆ ਅਤੇ ਹੱਥ ਜੋੜ ਕੇ ਬੇਨਤੀ ਕੀਤੀ, ਧੰਨ ਧੰਨ ਅਮਰ ਸ਼ਹੀਦ Baba Deep ਸਿੰਘ ਜੀ, ਧੰਨ ਮੇਰੇ ਗੁਰੂ ਪਿਆਰੇ, ਮੈਂ ਸੁਣਿਆ ਹੈ ਕਿ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਆਪਣੇ ਘਰ ਦੇ ਖਜ਼ਾਨੇ ਦੀਆਂ ਚਾਬੀਆਂ ਤੁਹਾਨੂੰ ਸ਼ਹੀਦਾਂ ਨੂੰ ਸੌਂਪ ਦਿੱਤੀਆਂ ਹਨ। Baba Deep ਸਿੰਘ ਜੀ, ਤੁਸੀਂ ਮੇਰੇ ਤੇ ਤਰਸ ਕਰੋ। ਜਿੱਥੇ ਤੁਸੀਂ ਇੰਨੀ ਮਦਦ ਕੀਤੀ ਹੈ, ਪੈਸਿਆਂ ਦੇ ਨਾਲ ਕੀਤੀ ਹੈ, ਉੱਥੇ ਹੀ ਮਹਾਰਾਜ ਜੀ ਕਿਰਪਾ ਕਰੋ ਜੀ, ਮੇਰਾ ਘਰ ਵਧੀਆ ਬਣ ਜਾਵੇ, ਕੱਚੇ ਤੋਂ ਬਸ ਪੱਕਾ ਹੋ ਜਾਵੇ। ਕੱਚਾ ਘਰ ਹੋਣ ਕਰਕੇ ਬਰਸਾਤਾਂ ਵਿੱਚ ਮੈਨੂੰ ਬੱਚਿਆਂ ਦਾ ਬਹੁਤ ਹੀ ਡਰ ਲੱਗਿਆ ਰਹਿੰਦਾ ਹੈ ਕਿ ਕਿਤੇ ਸਾਡੇ ਪਰਿਵਾਰ ਨੂੰ ਕੁਝ ਹੋ ਨਾ ਜਾਵੇ ਤੇ ਆਪਸੀ ਪਿਆਰ ਬਣਿਆ ਰਵੇ। ਕਹਿੰਦੇ ਹਨ ਕਿ ਰੂਹ ਤੋਂ ਸੱਚੇ ਮਨ ਨਾਲ ਕੀਤੀ ਹੋਈ ਅਰਦਾਸ ਕਦੇ ਵੀ ਵਿਅਰਥ ਨਹੀਂ ਹੁੰਦੀ। ਜਿਹੜੀ ਅਰਦਾਸ ਅਸੀਂ ਦੁਖੀ ਮਨ ਦੇ ਨਾਲ, ਸ਼ਰਧਾ ਦੇ ਨਾਲ ਪਰਮਾਤਮਾ ਅੱਗੇ ਕਰਦੇ ਹਾਂ, ਉਹ ਕਦੇ ਵਿਅਰਥੀ ਨਹੀਂ ਜਾਂਦੀ। ਤੇ ਉਹ ਦੱਸਦਾ ਹੈ ਕਿ ਮੈਂ ਅਰਦਾਸ ਕਰਕੇ ਘਰ ਨੂੰ ਚਲਾ ਗਿਆ ਅਤੇ ਦੂਸਰੇ ਦਿਨ ਹੀ ਮੇਰਾ ਇੱਕ ਦੋਸਤ, ਜੋ ਕਿ ਬਹੁਤ ਸਮਾਂ ਪਹਿਲਾਂ ਵਿਦੇਸ਼ ਚਲਾ ਗਿਆ ਸੀ, ਉਸਨੇ ਮੈਨੂੰ ਫੋਨ ਕੀਤਾ ਕਿ ਭਾਈ ਜੀ, ਕੀ ਹਾਲ ਚਾਲ ਹੈ? ਤੇ ਮੈਂ ਕਿਹਾ, ਜੀ ਸਭ ਠੀਕ ਹੈ, ਘਰਵਾਲੀ ਤੇਰੀ ਕਿਵੇਂ ਹੈ, ਬੱਚੇ ਤੇਰੇ ਕਿਵੇਂ ਹਨ, ਸਭ ਠੀਕ ਠਾਕ ਤੇ ਹੈ ਨਾ? ਫਿਰ ਉਸਨੇ ਕਿਹਾ ਕਿ ਤੂੰ ਇਸ ਤਰ੍ਹਾਂ ਕਰ, ਮੈਨੂੰ ਪਤਾ ਲੱਗਾ ਹੈ ਕਿ ਤੇਰਾ ਘਰ ਅਜੇ ਨਹੀਂ ਬਣਿਆ, ਕੱਚਾ ਹੈ ਤੇ ਤੈਨੂੰ ਤੇਰੇ ਸਾਰਿਆਂ ਨੇ ਛੱਡ ਦਿੱਤਾ ਹੈ। ਕਹਿੰਦਾ ਹੈ ਕਿ ਮੈਂ ਉਸ ਨੂੰ ਦੱਸਿਆ ਕਿ ਭਰਾਵਾ, ਇੱਕ ਕਮਰਾ ਹੈ ਤੇ ਉਸ ਉੱਪਰ ਵੀ ਬਾਲਿਆਂ ਦੀ ਛੱਤ ਹੈ। ਉਸ ਮਿੱਤਰ ਨੇ ਕਿਹਾ, ਅਸੀਂ ਵੱਡੀਆਂ ਵੱਡੀਆਂ ਕੋਠੀਆਂ ਵਿੱਚ ਰਹਿ ਰਹੇ ਹਾਂ, ਵੱਡੀਆਂ ਵੱਡੀਆਂ ਗੱਡੀਆਂ ਵਿੱਚ ਘੁੰਮ ਰਹੇ ਹਾਂ, ਤੂੰ ਤਾਂ ਮੇਰਾ ਮਿੱਤਰ ਹੈ, ਤੂੰ ਮੈਨੂੰ ਆਪਣਾ ਅਕਾਊਂਟ ਨੰਬਰ ਸੈਂਡ ਕਰ ਦੇ, ਅਸੀਂ ਤੈਨੂੰ ਮਾਇਆ ਭੇਜਦੇ ਹਾਂ, ਵਧੀਆ ਘਰ ਕੋਠੀ ਬਣਾ ਲੈ। ਸਾਧ ਸੰਗਤ ਜੀ, ਦੇਖੋ Baba Deep Singh ji ਦੀ ਬਖਸ਼ਿਸ਼ਾਂ। ਕਹਿੰਦਾ ਹੈ ਕਿ ਮੈਂ ਉਸਨੂੰ ਕਿਹਾ ਕਿ ਰਹਿਣ ਦਿਓ, ਕੋਈ ਗੱਲ ਨਹੀਂ, ਪਰ ਉਸਨੇ ਮੈਨੂੰ ਮਨਾ ਕਰਨ ਦੇ ਬਾਵਜੂਦ ਵੀ ਦੱਸਿਆ ਕਿ ਅਸੀਂ ਕਾਫੀ ਦੋਸਤਾਂ ਨੇ ਇਕੱਠੇ ਹੋ ਕੇ ਇਹ ਸੇਵਾ ਆਰੰਭ ਕੀਤੀ ਹੈ ਕਿ ਹੁਣ ਅਸੀਂ ਤੇਰਾ ਘਰ ਬਣਵਾ ਦਿੰਨੇ ਹਾਂ। ਉਹ ਨੌਜਵਾਨ ਕਹਿੰਦਾ, ਫਿਰ ਇੱਦਾਂ ਹੀ ਹੋਇਆ, ਜਦ ਅਕਾਊਂਟ ਨੰਬਰ ਭੇਜਿਆ ਤਾਂ ਉਸਨੇ ਉਸਦੇ ਦੋਸਤਾਂ ਨੇ ਇਕੱਠੇ ਹੋ ਕੇ ਮਾਇਆ ਇਕੱਠੀ ਕਰਕੇ ਉਸ ਗਰੀਬ ਪਰਿਵਾਰ ਨੂੰ ਭੇਜ ਦਿੱਤੀ। ਧੰਨ ਧੰਨ Baba Deep Singh ji ਦੀ ਮਿਹਰ ਸਦਕਾ ਉਹ ਨੌਜਵਾਨ ਆਖਦਾ ਹੈ ਕਿ ਮੇਰਾ ਬਹੁਤ ਹੀ ਸੋਹਣਾ ਘਰ ਬਣ ਗਿਆ, ਉਹਨਾਂ ਨੇ ਪੱਥਰ ਤੱਕ ਦਾ ਸਾਰਾ ਕੰਮ ਕਰਵਾ ਦਿੱਤਾ। ਧੰਨ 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 Baba Deep Singh ji ਦੀ ਮਿਹਰ ਦਾ ਸਦਕਾ, ਬਖਸ਼ਿਸ਼ਾਂ ਦਾ ਸਦਕਾ ਮੇਰੇ ਕੱਚੇ ਘਰ ਦੀ ਚਿੰਤਾ ਹੀ ਖਤਮ ਹੋ ਗਈ। ਵਾਹਿਗੁਰੂ ਦੀ ਕਿਰਪਾ ਨਾਲ ਉਸਦੇ ਬੱਚੇ ਵੀ ਵਧੀਆ ਪੜ੍ਹ ਲਿਖ ਗਏ, ਘਰ ਵੀ ਪੱਕਾ ਬਣ ਚੁੱਕਿਆ ਸੀ। ਜਿਹੜੇ ਮੇਰੇ ਗੁਆਂਢੀ ਤੇ ਮੇਰੇ ਰਿਸ਼ਤੇਦਾਰ ਭੈਣ ਭਰਾ ਮੈਨੂੰ ਗੱਲਾਂ ਕਰਦੇ ਸੀ ਕਿ ਵੇਖਾਂਗੇ ਤੈਨੂੰ ਰੋਟੀ ਕੌਣ ਦਿੰਦਾ ਹੈ, ਤੇ ਅੱਜ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ, ਧੰਨ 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 Baba Deep Singh ji ਦੀ ਕਿਰਪਾ ਸਦਕਾ ਮੈਂ ਆਪਣੇ ਘਰ ਬਹੁਤ ਵਧੀਆ ਰੋਟੀ ਖਾ ਰਿਹਾ ਹਾਂ। ਉਹ ਵੀ ਮੇਰੇ ਘਰੋਂ ਰੋਟੀ ਖਾਣ ਆ ਜਾਂਦੇ ਹਨ, ਜਿਨ੍ਹਾਂ ਨੇ ਕਦੀ ਮੈਨੂੰ ਗੱਲਾਂ ਕੀਤੀਆਂ ਸੀ ਕਿ ਅਸੀਂ ਦੇਖਾਂਗੇ ਕਿ ਤੇਰਾ ਗੁਜ਼ਾਰਾ ਕਿਵੇਂ ਹੋਏਗਾ, ਤੈਨੂੰ ਰੋਟੀ ਕੌਣ ਦੇਵੇਗਾ। ਸਾਧ ਸੰਗਤ ਜੀ, ਇਸ ਲਈ ਗੁਰੂ ਦੀ ਬਖਸ਼ਿਸ਼ ਹੋਣ ਲੱਗਿਆਂ ਪਤਾ ਥੋੜ੍ਹੀ ਨਾ ਲੱਗਦਾ ਹੈ ਕਿ ਕਦ ਕਿਰਪਾ ਕਰ ਦੇਣਗੇ ਸੱਚੇ ਪਾਤਸ਼ਾਹ, ਕਿਉਂਕਿ ਪਰਮਾਤਮਾ ਤਾਂ ਸਭ ਦਾ ਹੈ, ਸਭ ਦੇ ਸਾਂਝੇ ਹਨ। ਪਰ ਉਹ ਨੌਜਵਾਨ ਕਹਿੰਦਾ ਹੈ ਕਿ ਅਸੀਂ ਦੋਵੇਂ ਜੀਆਂ ਨੇ ਲੜ ਨਹੀਂ ਛੱਡਿਆ, ਅਸੀਂ ਦੋਨੋਂ ਜੀ ਪਹਿਲਾਂ ਦਰਬਾਰ ਸਾਹਿਬ ਚਲੇ ਜਾਣਾ, ਫਿਰ ਸ਼ਹੀਦਾਂ ਸਾਹਿਬ ਚਲੇ ਜਾਣਾ। ਇਸ ਤਰ੍ਹਾਂ ਅਸੀਂ ਜੁੜੇ ਰਹੇ ਤੇ ਅੱਗੇ ਸਾਡੇ ਬੱਚੇ ਵੀ ਗੁਰੂ ਦੇ ਲੜ ਲੱਗੇ ਹੋਏ ਹਨ ਅਤੇ ਸਾਰੇ ਪਰਿਵਾਰ 'ਤੇ ਉਸ ਪਰਮਾਤਮਾ ਦੀ ਬਹੁਤ ਮਿਹਰ ਹੈ।